ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ, ਜਗਤ ਗੁਰੂ, ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਇਹ ਬਚਨ ਉਚਾਰਨ ਹੋਏ ਹੋਏ ਹਨ। ਤੇ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਇਹ ਬਚਨ ਸਾਡੇ ਜੀਵਨ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਜਾਂਦਾ ਹੈ, ਉਹਦੀ ਕੀ ਕੀ ਹਾਲਤ ਹੁੰਦੀ, ਕਿਵੇਂ ਤਬਦੀਲੀ ਆਉਂਦੀ ਹੈ, ਉਹ ਇਸ ਸ਼ਬਦ ਵਿੱਚ ਸਤਿਗੁਰੂ ਜੀ ਨੇ ਸਾਨੂੰ ਦਰਸਾਣਾ ਕੀਤਾ ਹੈ। ਜਿਹਨੂੰ ਗੁਰੂ ਮਿਲ ਜਾਂਦਾ ਹੈ, ਗੁਰ ਪੂਰਾ ਪਾਇਓ ਮੇਰੇ ਭਾਈ, ਮੈਂ ਪਾ ਲਿਆ ਹੈ, ਅਸੀਂ ਗੁਰੂ ਧਾਰਨ ਕਰਿਆ ਹੈ। ਗੁਰੂ ਦੀ ਕੋਈ ਸੇਵਾ ਕਰਦਾ ਹੈ, ਸੰਗਤ ਕਰਦਾ ਹੈ, ਸਿਮਰਨ ਕਰਦਾ ਹੈ, ਉਹਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇੱਕ ਅਸੀਂ ਧਾਰਨ ਕੀਤਾ, ਇੱਕ ਬੱਚੇ ਨੇ ਸਕੂਲ ਨੂੰ ਧਾਰਨ ਕੀਤਾ, ਸਕੂਲ ਵਿੱਚ ਦਾਖਲ ਹੋਇਆ, ਫਿਰ ਉਸ ਸਕੂਲ ਵਿੱਚੋਂ ਉਹਨੂੰ ਗਿਆਨ ਪ੍ਰਾਪਤ ਹੋ ਜਾਂਦਾ ਹੈ। ਬੇਸ਼ੁਮਾਰ ਗਿਆਨ ਉਹਨੂੰ ਪ੍ਰਾਪਤ ਹੁੰਦਾ ਹੈ 5 ਸਾਲ ਵਿੱਚ, 10 ਸਾਲ ਵਿੱਚ ਜਾਂ ਇਸ ਤੋਂ ਜ਼ਿਆਦਾ। ਫਿਰ ਉਹ ਉਸ ਸਕੂਲ ਦਾ ਸਾਰਾ ਗਿਆਨ ਲੈ ਲੈਂਦਾ। ਇਸੇ ਤਰ੍ਹਾਂ ਜਦੋਂ ਗੁਰੂ ਦਾ ਗਿਆਨ ਮਨੁੱਖ ਦੇ ਅੰਦਰ ਪ੍ਰਵੇਸ਼ ਕਰ ਜਾਂਦਾ ਹੈ, ਫਿਰ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਉਹ ਗਿਆਨ ਅੰਦਰ ਪ੍ਰਵੇਸ਼ ਹੋ ਜਾਂਦਾ, ਉਸ ਗਿਆਨ ਦੇ ਅੰਦਰ ਚਾਨਣਾ ਹੋ ਜਾਂਦਾ ਹੈ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪ੍ਰਗਾਸਾ। ਬਾਹਰ ਨਹੀਂ, ਮਨ ਵਿੱਚ ਚਾਨਣਾ, ਮਨ ਵਿੱਚ ਅੰਧੇਰਾ ਹੈ ਸਾਡੇ, ਮਨ ਵਿੱਚ ਦੁੱਖ ਹੈ। ਅੰਦਰੋਂ ਮਨੁੱਖ ਦੁਖੀ ਹੈ, ਬਾਹਰੋਂ ਠੀਕ ਫਿਰਦਾ ਹੈ। ਸੋ ਪਾਤਸ਼ਾਹ ਕਹਿੰਦੇ ਨੇ, ਉਹ ਜਦੋਂ ਗੁਰੂ ਮਿਲਿਆ, ਮੈਂ ਪਾਇਆ, ਮੈਨੂੰ ਪ੍ਰਾਪਤੀ ਹੋਈ, ਮੇਰੇ ਰੋਗ ਵੀ ਸੋਗ ਵੀ ਸਭ ਦੁੱਖ ਬਿਨਾਸੇ ਸਤਿਗੁਰ ਕੀ ਸਰਣਾਈ। ਇਹ ਰਹਾਉ ਦੇ ਬਚਨ ਨੇ, ਸੈਂਟਰਲ ਆਈਡੀਆ, ਕੇਂਦਰੀ ਭਾਵ ਸ਼ਬਦ ਦਾ। ਰੋਗਾਂ ਲਈ ਕਿੱਥੇ ਕਿੱਥੇ ਮਨੁੱਖ ਫਿਰਦਾ ਹੈ। ਸੋਗ ਤਾਂ ਕੋਈ ਹਸਪੀਟਲ ਮਿਟਾਉਂਦਾ ਹੀ ਨਹੀਂ। ਸੋਗ ਗਮੀ ਨੂੰ ਕਹਿੰਦੇ ਨੇ, ਚਿੰਤਾ ਨੂੰ ਕਹਿੰਦੇ ਨੇ। ਕੋਈ ਨਹੀਂ ਮਿਟਾਉਂਦਾ, ਜਿੱਥੇ ਮਰਜੀ ਜਿੰਨਾ ਮਰਜੀ ਧਨ ਹੋਵੇ ਚਿੰਤਤ ਦਿਖੇਗਾ ਮਨੁੱਖ। ਗੁਰੂ ਸੋਗ ਵੀ ਮਿਟਾਉਂਦਾ। ਸੋਗ ਮਨ ਦਾ ਹੁੰਦਾ ਹੈ, ਰੋਗ ਤਨ ਦਾ ਹੁੰਦਾ। ਤਨ ਤੇ ਤਾਂ ਪ੍ਰਗਟ ਹੋ ਕੇ ਦਿਖਦਾ ਹੈ, ਗੱਲ ਮਨ ਦੀ ਹੁੰਦੀ ਹੈ ਸਾਰੀ। ਤਨ ਤਾਂ ਇੱਕ ਪਰਦੇ ਦੀ ਤਰ੍ਹਾਂ ਹੈ, ਪ੍ਰੋਜੈਕਟਰ ਤਾਂ ਮਨ ਹੈ। ਜਿਵੇਂ ਪ੍ਰੋਜੈਕਟਰ ਵਿੱਚੋਂ ਕਿਰਨ ਨਿਕਲਦੀ ਹੈ, ਕਿਸੇ ਪਰਦੇ ਤੇ ਪੈ ਕੇ ਉਹ ਸਾਨੂੰ ਦਿਖਦੀ ਹੈ। ਬਸ ਉਹੀ ਚੀਜ਼ ਹੈ ਸਾਧ ਸੰਗਤ ਜੀ। ਸੋ ਮੇਰੇ ਪਾਤਸ਼ਾਹ ਕਹਿੰਦੇ ਨੇ ਸਭ ਕੁਝ ਸਮਾਪਤ ਹੋ ਜਾਂਦਾ ਹੈ। ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਪ੍ਰਥਮੇ ਮਿਟਿਆ ਤਨ ਕਾ ਦੂਖ, ਮਨ ਸਗਲ ਕੋ ਹੋਆ ਸੂਖ। ਕਰ ਕਿਰਪਾ ਗੁਰ ਦੀਨੋ ਨਾਉ, ਬਲ ਬਲ ਤਿਸ ਸਤਿਗੁਰ ਕਉ ਜਾਉ। ਸਤਿਗੁਰੂ ਜੀ ਕਹਿੰਦੇ ਨੇ ਜਦੋਂ ਮੈਨੂੰ ਗੁਰੂ ਪੂਰਾ ਮਿਲਿਆ, ਪ੍ਰਥਮੇ ਮਿਟਿਆ ਤਨ ਕਾ ਦੁੱਖ, ਤਨ ਦਾ ਦੁੱਖ, ਇੰਦਰੀਆਂ ਦਾ ਦੁੱਖ। ਕਦੇ ਅੱਖਾਂ ਗੁਆਂਢੀ ਨੂੰ ਦੇਖ ਕੇ ਦੁਖੀ ਹੁੰਦੀਆਂ ਨੇ, ਈਰਖਾ ਖਤਮ ਹੋ ਗਈ। ਕਦੇ ਕੰਨ ਕਿਸੇ ਦੀ ਉਸਤਤ ਸੁਣ ਕੇ ਈਰਖਾ ਵਿੱਚ ਆਉਂਦੇ ਨੇ, ਤਨ ਸੁਖੀ ਹੋ ਗਿਆ, ਤਨ ਕਾ ਦੁੱਖ। ਹੋਰ ਜਿਹੜਾ ਇਹ ਬੁਖਾਰ ਹੋਇਆ, ਇਹ ਚੀਜ਼ਾਂ ਹੋਈ ਤਾਂ ਡਾਕਟਰ ਮਿਟਾ ਦਿੰਦੇ ਨੇ। ਤਨ ਇੰਦਰੀਆਂ ਨੂੰ ਕਹਿੰਦੇ ਨੇ। ਇਹੀ ਫਿਰ ਇੰਦਰੇ ਹੀ ਸਾਡੇ ਮਨ ਨੂੰ ਦੁਖੀ ਕਰਦੇ ਨੇ, ਜਿਹੜਾ ਅੱਗੇ ਦੱਸਣਗੇ ਮਨ ਸਗਲ ਕੋ ਹੁਆ ਸੁਖ। ਤਨ ਦਾ ਦੁੱਖ, ਇੰਦਰੀਆਂ ਦਾ ਦੁੱਖ ਮਿਟਿਆ ਜਦੋਂ, ਤਨ ਆਪੇ ਸੁਖੀ ਹੋ ਜਾਏ। ਵਾਹਿਗੁਰੂ ਜੀ ਮਨ ਆਪੇ ਸੁਖੀ ਹੋ ਜਾਏਗਾ। ਕਿਵੇਂ? ਸਤਿਗੁਰੂ ਜੀ ਕਹਿੰਦੇ ਨੇ ਆਜ ਮਿਲਾਵਾ ਸ਼ੇਖ ਫਰੀਦ, ਬਾਬਾ ਫਰੀਦ ਜੀ ਦੇ ਬਾਣੀ।
ਟਾਕਮ ਕੁੰਜੜੀਆਂ ਮਨੋ ਮਚੰਦੜੀਆਂ, ਇਹ ਮਨ ਨੂੰ ਦੁਖੀ ਕਰ ਰਹੀ ਹੈ। ਤਨ ਅੱਖਾਂ ਨਾਲ ਦੇਖਦਾ ਹੈ ਕਿਸੇ ਦੀ ਵਧੀਆ ਗੱਡੀ, ਵਧੀਆ ਘਰ, ਦੁਖੀ ਹੋ ਜਾਂਦਾ। ਨਹੀਂ, ਖੁਸ਼ ਹੋ, ਦੇਣ ਵਾਲੇ ਨੇ ਦਿੱਤਾ ਹੈ, ਉਹਦੇ ਭਾਗ ਅਨੁਸਾਰ ਮਿਲਿਆ ਹੈ, ਦੁਖੀ ਤੂੰ ਹੋ ਰਿਹਾ। ਇਹ ਹੁੰਦਾ ਰਿਸ਼ਤੇਦਾਰਾਂ ਤੋਂ ਦੁਖੀ ਹੋ ਜਾਂਦਾ ਮਨੁੱਖ, ਹੋਰ ਤਾਂ ਕੀ ਸੰਬੰਧੀਆਂ ਤੋਂ ਵੀ। ਪਰ ਇਹ ਇੱਕ ਝਗੜਾ ਹੈ ਸਾਡੇ ਅੰਦਰ। ਜਦੋਂ ਗੁਰੂ ਮਿਲਦਾ ਹੈ, ਗੁਰ ਪੂਰੇ ਮਿਲ ਝਗਨ ਚੁਕਾਇਆ, ਪੰਚ ਦੂਤ ਸਭ ਵਸਗਤ ਆਇਆ, ਵਸਗਤ ਆਇਆ। ਜਿਹੜੇ ਇਹਨੂੰ ਕਰਦੇ ਨੇ ਖਰਾਬ ਨਾ, ਉਹ ਐਡੇ ਐਡੇ ਦੂਤ ਇਹਦੇ ਵਸ ਵਿੱਚ ਆ ਜਾਂਦੇ। ਵਸ ਵਿੱਚ ਹੀ ਨਹੀਂ, ਪਾਤਸ਼ਾਹ ਨੇ ਕਿਹਾ ਪੰਜ ਦੂਤ ਮੇਰੀ ਸੇਵਾ ਲਾਏ। ਐਡੇ ਬਲਵਾਨ ਜਿਹਦੀ ਸੇਵਾ ਵਿੱਚ ਖੜੇ ਹੋਣ, ਕਿਹੜੀ ਚੀਜ਼ ਅੜੇਗੀ ਇੱਥੇ? ਸੋ ਪਾਤਸ਼ਾਹ ਕਹਿੰਦੇ ਨੇ ਪਹਿਲੇ ਮੇਰੇ ਤਨ ਦਾ ਦੁੱਖ ਮਿਟਿਆ, ਪ੍ਰਥਮੇ ਮਿਟਿਆ ਤਨ ਕਾ ਦੁੱਖ, ਮਨ ਸਗਲ ਕੋ ਹੋਆ ਸੁਖ। ਮਨ ਸਗਲ ਕੋ, ਮਨ ਵੀ ਬਹੁ ਵਚਨ ਹੈ, ਸਗਲ ਵੀ ਬਹੁ ਵਚਨ ਹੈ। ਹੁਆ ਸੂਖ, ਸੂਖ ਇੱਕ ਹੈ। ਹੁਣ ਮਨ ਨੂੰ ਸੁੱਖ ਕਿਹੜਾ ਹੁੰਦਾ ਹੈ? ਮਨ ਨੂੰ ਆਉਂਦਾ ਆਨੰਦ। ਸਾਧ ਸੰਗਤ ਜੀ, ਜਿੱਥੇ ਵੀ ਇਹ ਸੁੱਖ ਔਂਕੜ ਸਮੇਤ ਆਉਂਦਾ, ਤਕਰੀਬਨ ਅੱਤ ਕਿਤੇ ਕਿਤੇ ਛੱਡ ਕੇ, ਉੱਥੇ ਆਮ ਤੌਰ ਤੇ ਆਨੰਦ ਹੁੰਦਾ ਹੈ, ਕਿਉਂਕਿ ਆਨੰਦ ਦਾ ਜੋੜਾ ਨਹੀਂ ਹੈ। ਇਹ ਅਵਸਥਾ ਬਣਦੀ ਹੈ, ਸੁੱਖ ਹੋ ਜਾਂਦਾ ਉੱਥੇ। ਜਾ ਕੀ ਸੇਵਾ ਸਰਬ ਸੁਖ ਪਾਵੈ, ਸਰਬ ਸੁਖ। ਇਹ ਅਵਸਥਾ ਮਨ ਨੂੰ ਹਰ ਤਰ੍ਹਾਂ ਦਾ ਸੁੱਖ ਹੈ, ਉਹਨੂੰ ਦੁੱਖ ਹੈ ਨਹੀਂ। ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਉਹ ਫਿਰ ਕੋਈ ਫਰਕ ਨਹੀਂ ਉਹਨੂੰ ਪੈਂਦਾ। ਸੋ ਸਤਿਗੁਰੂ ਜੀ ਕਹਿੰਦੇ ਭਾਈ ਇਹ ਜਦੋਂ ਮੈਨੂੰ ਗੁਰੂ ਮਿਲਿਆ, ਪਹਿਲਾਂ ਸਾਰਾ ਸਾਡੇ ਇੰਦਰੀਆਂ ਦਾ ਦੁੱਖ ਗਿਆ, ਈਰਖਾ ਗਈ, ਦ੍ਰਿਸ਼ਟੀ ਖਰਾਬ ਸੀ ਜਿਹੜੀ ਉਹ ਠੀਕ ਹੋ ਗਈ। ਦ੍ਰਿਸ਼ਟ ਵਿਕਾਰੀ ਬੰਧਨ ਬੰਧ ਹੈ ਹਉ ਤਾਂ ਕੈ ਬਲ ਜਾਈ, ਉਹ ਖਤਮ ਹੋ ਗਈ ਸਾਰੀ। ਫਿਰ ਕੀ ਹੋਇਆ? ਕਰ ਕਿਰਪਾ ਗੁਰ ਦੀਨੋ ਨਾਉ। ਇਹ ਤਾਂ ਹੋਇਆ ਜੇ ਗੁਰੂ ਨੇ ਕਿਰਪਾ ਕਰਕੇ ਮੈਨੂੰ ਨਾਮ ਦਿੱਤਾ ਤਾਂ ਹੋਇਆ। ਨਾਮ ਤੋਂ ਬਿਨਾਂ ਕੋਈ ਦਵਾਈ ਨਹੀਂ ਹੈ ਇਸ ਚੀਜ਼ ਨੂੰ ਦੂਰ ਕਰਨ ਦੀ, ਕੋਈ ਦਵਾਈ ਨਹੀਂ। ਉਹ ਦਵਾਈ ਗੁਰੂ ਕੋਲ ਹੈ, ਗੁਰੂ ਰਾਹੀਂ ਚਾਹੇ ਸਰੀਰ ਵਿੱਚ ਵੀ ਤੁਹਾਡੇ ਪਾਈ ਹੋਈ ਹੈ, ਫਿਰ ਵੀ ਗੁਰੂ ਤੋਂ ਬਿਨਾਂ ਨਹੀਂ ਮਿਲਦੀ। ਹਰ ਅਵਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨਾ ਬਣਾਈ। ਨਹੀਂ ਪਤਾ ਲੱਗੇਗਾ, ਤਰੀਕਾ ਨਹੀਂ ਪਤਾ।
ਤੁਹਾਡੇ ਆਲੇ ਦੁਆਲੇ ਕਿੰਨੀਆਂ ਬੂਟੀਆਂ ਉੱਗੀਆਂ ਹੋਈਆਂ ਨੇ। ਮੇਰੇ ਘਰ ਦੇ ਆਲੇ ਦੁਆਲੇ ਬਹੁਤ ਬੂਟੀਆਂ। ਕੋਈ ਗਿਆਨਵਾਨ ਮੇਰੇ ਕੋਲ ਆਉਂਦੇ ਰਹਿੰਦੇ ਨੇ, ਸਰੀਰਕ ਗਿਆਨ ਵੀ ਵਾਲੇ ਵੀ ਆਉਂਦੇ ਨੇ ਮੇਰੇ ਕੋਲ, ਆਤਮ ਗਿਆਨ ਵਾਲੇ ਵੀ ਆਉਂਦੇ ਨੇ, ਵੈਦਿਕ ਗਿਆਨ ਵਾਲੇ ਵੀ ਆਉਂਦੇ ਨੇ। ਉਹ ਕਹਿੰਦੇ ਨੇ ਭਾਈ ਸਾਹਿਬ ਆਹ ਦੇਖੋ, ਆਹ ਬੂਟੀ ਇਸ ਤਰ੍ਹਾਂ, ਸਾਨੂੰ ਕੋਈ ਪਤਾ ਨਹੀਂ। ਉਹਨਾਂ ਨੂੰ ਗਿਆਨ ਹੈ, ਉਹ ਵੈਦ ਨੂੰ ਗਿਆਨ ਹੁੰਦਾ। ਇਸੇ ਤਰ੍ਹਾਂ ਹੀ ਗੁਰੂ ਨੂੰ ਗਿਆਨ ਹੈ ਸਾਡੇ ਅੰਦਰ ਕਿੱਥੇ ਨਾਮ ਪਿਆ ਹੈ। ਸਭ ਘਟ ਮੈਂ ਅੰਮ੍ਰਿਤ ਭਰਪੂਰ ਹੈ, ਬਿਲਕੁਲ ਭਰਿਆ ਹੋਇਆ ਹੈ। ਗੁਰ ਪੂਰੈ, ਪੂਰੇ ਗੁਰੂ ਨੇ ਇਹ ਦਿੱਤਾ। ਕਰ ਕਿਰਪਾ ਗੁਰ ਦੀਨੋ ਨਾਉ, ਗੁਰੂ ਨੇ ਦਿੱਤਾ। ਹਰ ਅਵਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨਾ ਬਣਾਈ। ਤਰੀਕਾ ਹੀ ਨਹੀਂ ਪਤਾ। ਤੁਹਾਨੂੰ ਬੂਟੀ ਵੀ ਮਿਲ ਜਾਏ, ਉਹਦਾ ਤਰੀਕਾ ਨਾ ਪਤਾ ਹੋਵੇ ਖਾਣ ਦਾ, ਉਲਟਾ ਕਰੇਗੀ। ਵੀ ਉਹ ਬੂਟੀ 1 ਗ੍ਰਾਮ ਖਾਣੀ ਹੈ, 2 ਖਾਣੀ ਹੈ, ਕਿਵੇਂ ਖਾਣੀ, ਕਦੋਂ ਖਾਣੀ, ਉਹੀ ਤੁਹਾਨੂੰ ਸਾਧ ਸੰਗਤ ਜੀ ਉਲਟਾ ਕਰ ਦੇਗੀ। ਬਲਕਿ ਉਹੀ ਦਵਾਈ ਤਰੀਕੇ ਤੋਂ ਬਿਨਾਂ, ਢੰਗ ਤੋਂ ਬਿਨਾਂ, ਜੁਗਤੀ ਤੋਂ ਬਿਨਾਂ। ਇਹ ਜੁਗਤੀ ਗੁਰੂ ਦਿੰਦਾ ਹੈ। ਇਹ ਬਿਧ ਗੁਰ ਪੂਰੇ ਬਿਨ ਬਿਧ ਨਾ ਬਣਾਈ, ਬਿਧ ਜੁਗਤੀ। ਸੋ ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਗੁਰੂ ਨੇ ਇਹ ਨਾਮ ਦਿੱਤਾ ਤੇ ਫਿਰ ਮੈਂ ਕੀ ਕਰਦਾ, ਬਲ ਬਲ ਤਿਸ ਸਤਿਗੁਰ ਕੋ ਜਾਉ। ਇਹ ਚੀਜ਼ ਨਹੀਂ ਹੁੰਦੀ ਸਿੱਖ ਕੋਲ। ਗੁਰੂ ਤੋਂ ਸਾਰੀਆਂ ਵਸਤੂਆਂ ਲੈ ਲੈਂਦਾ, ਗੁਰੂ ਧਨ ਵੀ ਦੇ ਦਿੰਦਾ, ਤਨ ਵੀ ਦੇ ਦਿੰਦਾ, ਸੁੱਖ ਵੀ ਦਿੰਦਾ, ਸਾਰੀ ਚੀਜ਼ਾਂ ਗੁਰੂ ਨੂੰ ਭੁੱਲ ਜਾਂਦਾ ਫਿਰ ਲੈ ਕੇ। ਆਮ ਤੌਰ ਤੇ ਹੁੰਦਾ ਹੈ। ਸਾਧ ਸੰਗਤ ਜੀ, ਇਸ ਛੋਟੇ ਜਿਹੇ ਜੀਵਨ ਵਿੱਚ 27-28 ਸਾਲ ਦੇ ਜੀਵਨ ਵਿੱਚ ਅਸੀਂ ਦੇਖਿਆ ਹੈ, ਜਦੋਂ ਗੁਰੂ ਤੋਂ ਲੋੜ ਪੂਰੀ ਹੋ ਜਾਏ, ਗੁਰੂ ਕੋਈ ਅਸੀਂ ਕੋਈ। ਫਿਰ ਜਦੋਂ ਲੋੜ ਹੁੰਦੀ ਹੈ ਨਾ, ਕੋਈ ਕੰਮ ਵਿਗੜ ਗਿਆ, ਗੁਰੂ ਦੇ ਦਰ ਤੇ ਆਉਣ ਲੱਗ ਪਿਆ, ਬੜੀ ਸੇਵਾ ਕਰਦਾ ਹੈ, ਪਰ ਜਿਸ ਦਿਨ ਕੰਮ ਹੋ ਗਿਆ, ਹੋਣਾ ਇਹ ਚਾਹੀਦਾ ਸੀ ਸੇਵਾ ਕਰਤ ਹੋਏ ਨਿਹਕਾਮੀ। ਜਦੋਂ ਕਾਮਨਾ ਸਾਰੀ ਪੂਰੀ ਹੋ ਗਈ ਫਿਰ ਵੀ ਸੇਵਾ ਕਰੇ, ਫਿਰ ਤੂੰ ਨਿਹਕਾਮੀ ਹੋਵੇਗਾ। ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਦੋਂ ਹੀ ਤਾਂ ਪ੍ਰਾਪਤ ਹੋਣ ਵਾਲੀ ਚੀਜ਼। ਪਹਿਲਾਂ ਤਾਂ ਕਿਸੇ ਕਾਰਨ ਤੋਂ ਸੇਵਾ ਵਿੱਚ ਲੱਗਿਆ ਸੀ, ਕੁਝ ਮੰਗ ਸੀ ਤੇਰੀ। ਆਮ ਤੌਰ ਤੇ ਮੰਗ ਵਿੱਚ ਹੀ ਆਉਂਦਾ ਹੈ ਮਨੁੱਖ ਇੱਥੇ ਸੇਵਾ ਵਿੱਚ, ਵਰਨਾ ਬੜਾ ਔਖਾ ਹੈ ਸੇਵਾ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ, ਸ੍ਰੇਸ਼ਟ ਸੁਖ ਹੈ।
ਮੈਂ ਗੁਰੂ ਤੋਂ ਬਲ ਬਲ ਜਾਂਦਾ। ਕਿੰਨਾ ਕੁ ਬਲ ਬਲ? ਬਲ ਬਲ ਤਿਸ ਗੁਰ ਸਤਿਗੁਰ ਕੋ ਜਾਉ, ਮੈਂ ਜਾਂਦਾ ਹਾਂ। ਕਿਵੇਂ? ਬਲਿਹਾਰੀ ਗੁਰ ਆਪਣੇ, ਆਸਾ ਕੀ ਵਾਰ ਸ਼ੁਰੂ ਕਰਦੇ ਨੇ ਪਾਤਸ਼ਾਹ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਦਿਉਹਾੜੀ ਜਿਤਨਾ ਦੇਰ ਦਿਨ ਰਹਿੰਦਾ ਹੈ, ਸੂਰਜ ਰਹਿੰਦਾ, ਉਹਨੂੰ ਦਿਹਾੜੀ ਕਹਿੰਦੇ ਆ, ਦਿਹਾੜਾ। ਇੱਕ ਦਿਹਾੜੀ ਵਿੱਚ ਇੱਕ ਸੂਰਜ ਦੀ ਰੋਸ਼ਨੀ ਵਿੱਚ 100 ਵਾਰੀ ਮੈਂ ਗੁਰੂ ਨੂੰ ਬਲਿਹਾਰ ਜਾਂਦਾ। ਮੈਂ ਕਹਿੰਦਾ ਕੋਈ ਮਨੁੱਖ 100 ਵਾਰੀ ਤਾਂ ਮੱਥਾ ਵੀ ਨਹੀਂ ਟੇਕਦਾ ਹੁੰਦਾ ਬਾਹਰੀ ਤੌਰ ਤੇ ਵੀ। ਬਲ ਬਲ ਜਾਣਾ ਤਾਂ ਹਾਂ ਹਜ਼ਾਰਾਂ ਵਾਰੀ ਬਲ ਬਲ ਜਾ ਸਕਦਾ ਹੈ ਜੇ ਗੁਰੂ ਨਾਲ ਮਿਲ ਜਾਏ। ਅੱਗੇ ਦੱਸ ਰਹੇ ਨੇ ਜੋ ਹਜ਼ਾਰਾਂ ਵਾਰੀ, ਇੱਕ ਵਾਰੀ ਨਹੀਂ, ਕਿਉਂਕਿ ਗੁਰ ਮੇਰੇ ਸੰਗ ਸਦਾ ਹੈ, ਨਾਲੇ ਹਮੇਸ਼ਾ ਹੀ ਬਲਿਹਾਰ ਜਾਣਾ। ਗੁਰੂ ਕੀ ਹੈ? ਬਾਣੀ। ਬਾਣੀ ਜਹਨ ਵਿੱਚ ਹੈ, ਜਿੱਥੇ ਬੈਠਦਾ ਉੱਥੇ ਹੀ ਬਲਿਹਾਰ ਜਾ ਰਿਹਾ। ਉਹ ਹੁੰਦਾ ਨਾ ਫਿਰ ਤਾਂ। ਪਰ ਅਸੀਂ ਕੀ ਕਰਦੇ ਹਾਂ? ਸੰਗ ਹੋਵਤ ਕੋ ਜਾਣਤ ਦੂਰ। ਵੀ ਗੁਰੂ ਸਾਹਿਬ ਤਾਂ ਹੁਣ ਘਰ ਤੋਂ ਚਲੇ ਗਏ ਨੇ ਗੁਰਦੁਆਰਾ ਸਾਹਿਬ, ਹੁਣ ਜੋ ਮਰਜ਼ੀ ਕਰੀ ਜਾਓ। ਗੁਰੂ ਨਹੀਂ ਜਾਂਦਾ ਕਿਤੇ। ਜੇ ਸਿੱਖ ਕੋਲ ਇਹ ਕਲਾ ਹੈ ਫਿਰ ਤਾਂ ਨਾਲ ਹੈ। ਜੇ ਦੂਰ ਜਾਣ ਲਿਆ ਝੂਰ ਹੋ ਜਾਏਗੀ ਸ਼ੁਰੂ। ਸੰਗ ਹੋਵਤ ਕੋ ਜਾਣਤ ਦੂਰ, ਸੋ ਜਨ ਮਰਤਾ ਨਿਤ ਨਿਤ ਝੂਰ, ਪ੍ਰਭ ਕੈ ਸਿਮਰਨ ਕਬਹੂ ਨਾ ਝੂਰੇ। ਸਾਧ ਸੰਗਤ ਜੀ, ਕਲਾ ਮੇਰੇ ਪਾਤਸ਼ਾਹ ਨੇ ਐਨੀ ਦਿੱਤੀ, ਅਸੀਂ ਤਾਂ ਇਹ ਪੜ੍ਹ ਕੇ ਹੀ ਕੁਰਬਾਨ ਜਾਈ ਜਾਂਦੇ ਹਾਂ ਵੀ ਕਮਾਲ ਹੈ ਤੇਰੇ ਵਾਲੀ, ਬਸ ਹੋਰ ਕੁਝ ਕਰੀਏ ਨਾ ਕਰੀਏ। ਵੀ ਕਮਾਲ ਦੀ ਗੱਲ, ਰੋਜ਼ ਨਵੀਂ ਗੱਲ ਸਾਨੂੰ ਸੁਣਾਉਂਦਾ ਹੈ। ਬਲਿਹਾਰ ਜਾਈਏ ਪਰਮਾਤਮਾ ਤੋਂ ਬਲਿਹਾਰ, ਗੁਰੂ ਤੋਂ ਬਲਿਹਾਰ, ਇੱਕ ਚੀਜ਼ ਸੰਤ ਤੋਂ ਵੀ ਬਲਿਹਾਰ ਗਿਆ ਹੈ। ਬਲਿਹਾਰੀ ਤਿਸ ਸੰਤ ਪਿਆਰੇ, ਜਿਸ ਪ੍ਰਸਾਦ ਪ੍ਰਭ ਮਨ ਵਾਸੀਐ। ਮਨ ਵਿੱਚ ਸੰਤ ਵੀ ਵਸਾਉਂਦੇ ਨੇ, ਜੈਸੇ ਆਪ ਹੁੰਦੇ ਨੇ। ਬਲ ਬਲ ਤਿਸ ਸਤਿਗੁਰ ਕੋ ਜਾਉ, ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਸੋਗ ਸਭ ਦੁੱਖ ਬਿਨਾਸੇ, ਸਤਿਗੁਰ ਕੀ ਸਰਨਾਈ। ਇਹ ਰਹਾਉ ਦੇ ਬਚਨ ਨੇ। ਭਾਈ ਮੈਂ ਗੁਰ ਪੂਰਾ ਪਾ ਲਿਆ। ਲੋਕ ਕਹਿੰਦੇ ਨੇ ਦੱਸਦੇ ਨਹੀਂ, ਉਹ ਦੱਸ ਰਹੇ ਨੇ ਮੈਂ ਪਾਇਆ ਹੈ ਗੁਰੂ, ਮੈਨੂੰ ਪ੍ਰਾਪਤੀ ਹੋ ਗਈ ਹੈ, ਮੈਨੂੰ ਗੁਰੂ ਮਿਲ ਗਿਆ ਹੈ। ਪਾਣਾ ਨਾਮ ਦਾ ਵੀ ਹੈ, ਪਾਣਾ ਗੁਰੂ ਦਾ ਵੀ ਹੈ, ਪਾਣਾ ਸੰਤ ਦਾ ਵੀ ਹੈ, ਪਾਣਾ ਧਨ ਦਾ ਵੀ ਹੈ। ਜੇ ਅਸੀਂ ਗੱਲਾਂ ਹੁਣ ਗੁਰੂ ਦੀ ਕਰੀਏ, ਪਾਇਆ ਹੈ ਨਹੀਂ ਗੁਰੂ। ਗੱਲਾਂ ਅਸੀਂ ਧਨ ਦੀ ਕਰੀਏ, ਧਨ ਪ੍ਰਾਪਤੀ ਹੈ ਨਹੀਂ, ਸਾਡੇ ਬੈਲੈਂਸ ਵਿੱਚ ਹੈ ਨਹੀਂ, ਸਾਡੇ ਹੱਥ ਵਿੱਚ ਹੈ ਨਹੀਂ। ਭਾਈ ਗੁਰਦਾਸ ਜੀ ਨੇ ਕਿਹਾ ਨਾ, ਇਹ ਨਹੀਂ ਉਹ ਗੱਲ ਬਣਦੀ। ਕਹਿੰਦੇ ਦਰਬ ਦਰਬ ਕਹੇ ਦਰਬੈ ਨਾ ਬਿਲਾਸ ਹੋਤ।
ਚੰਦ ਚੰਦ ਕਹੇ ਉਜਿਆਰੋ ਨਾ ਪ੍ਰਕਾਸ਼ ਹੈ, ਕਹਿਣ ਤੋਂ ਥੋੜਾ ਹੋਵੇਗਾ। ਜੇ ਚੰਦ ਚੰਦ ਕਹੀ ਜਾਈਏ ਚਾਨਣਾ ਥੋੜਾ ਹੋ ਜਾਏਗਾ। ਖੰਡ ਖੰਡ ਕਹੇ ਨਾ ਸਵਾਦ ਜਿਹਵਾ ਮਿੱਠਾ ਆਵੇ। ਖੰਡ ਖੰਡ ਕਹਿਣ ਤੋਂ ਮਿੱਠੀ ਜੀਭ ਥੋੜਾ ਹੋਵੇਗੀ, ਖਾਣ ਤੋਂ ਹੋਵੇਗੀ, ਕਹਿਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਉੱਥੇ। ਅਗਨ ਅਗਨ ਕਹੇ ਸੀਤ ਨਾ ਵਿਨਾਸ਼ ਹੈ। ਜੇ ਅੱਗ ਅੱਗ ਕਹੀ ਜਾਈਏ ਫਿਰ ਥੋੜਾ ਠੰਡ ਉਤਰ ਜਾਏਗੀ। ਉੱਥੇ ਕਹਿਣ ਦੀ ਤਾਂ ਲੋੜ ਹੀ ਨਹੀਂ ਪੈਂਦੀ। ਪਾਇਓ, ਮੈਨੂੰ ਮਿਲ ਗਿਆ ਹੈ, ਮੈਨੂੰ ਗੁਰੂ ਮਿਲ ਗਿਆ ਹੈ, ਪਰਮਾਤਮਾ ਮਿਲ ਗਿਆ, ਗੁਰੂ ਮਿਲ ਗਿਆ, ਪਰਮਾਤਮਾ ਮਿਲ ਗਿਆ, ਹੋਰ ਕੀ। ਗੁਰੂ ਪ੍ਰਾਪਤ ਹੋ ਗਿਆ ਮੈਨੂੰ। ਫਿਰ ਨਿਸ਼ਾਨੀ ਕੀ ਹੈ? ਰੋਗ ਸੋਗ ਸਭ ਦੁੱਖ ਵਿਨਾਸ਼ੇ ਸਤਿਗੁਰ ਕੀ ਸਰਨਾਈ। ਹੁਣ ਮੈਂ ਗੁਰੂ ਦੀ ਸ਼ਰਨ ਵਿੱਚ ਰਹਿ ਰਿਹਾ, ਮੈਨੂੰ ਨਾ ਰੋਗ ਹੈ ਨਾ ਸੋਗ ਹੈ। ਸੋਗ ਗਮ ਹੈ, ਗਮ ਕਰਕੇ ਹੀ, ਚਿੰਤਾ ਕਰਕੇ ਹੀ ਰੋਗ ਹੁੰਦਾ ਹੈ। ਤੇ ਜਿੰਨਾ ਵੱਡਾ ਮਨੁੱਖ ਹੈ, ਪਾਤਸ਼ਾਹ ਕਹਿੰਦੇ ਸੋਗ ਹੈ। ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਜਦੋਂ ਇਹ ਗੱਲਾਂ ਸਮਝ ਆਣਗੀਆਂ ਨਾ, ਤਾਂ ਫਿਰ ਬੜਾ ਝਿਜਕਦਾ ਹੈ ਮਨੁੱਖ ਉੱਥੇ ਚੱਲਣ ਤੋਂ, ਜਾਣ ਤੋਂ, ਵੀ ਵੱਡਾ ਲੋਕ ਹੈ ਭਾਈ, ਚਿੰਤਾ ਬਣੇਗੀ ਉੱਥੇ। ਰੋਗ ਤੋਂ ਰੋਗ ਲੱਗਦਾ ਹੈ। ਨਾਮ ਰੋਗੀ ਕੋਲ ਜਾਓ, ਪ੍ਰੇਮ ਰੋਗੀ ਕੋਲੋਂ ਜਾਓ, ਉੱਥੇ ਵੀ ਲੱਗ ਜਾਏਗਾ। ਸੰਤਾਂ ਦਾ ਸੰਗ ਕਿਉਂ ਕਿਹਾ? ਜਿਹੜਾ ਉਹਨਾਂ ਨੂੰ ਪ੍ਰੇਮ ਰੋਗ ਲੱਗਾ ਉਹ ਤੁਹਾਨੂੰ ਲੱਗ ਜਾਏਗਾ। ਸਤਿਗੁਰੂ ਜੀ ਕਹਿੰਦੇ ਨੇ ਭਾਈ ਰੋਗ ਸੋਗ, ਉੱਥੇ ਸੋਗ ਨਹੀਂ ਹੁੰਦਾ। ਬੇਗਮਪੁਰਾ ਸ਼ਹਿਰ ਕੋ ਨਾਉ, ਗਰੀਬ ਰਵਿਦਾਸ ਜੀ ਕਹਿੰਦੇ ਨੇ ਮੈਂ ਬੇਗਮਪੁਰੇ ਵਿੱਚ ਰਹਿੰਦਾ। ਦੁੱਖ ਅੰਧੇਓ ਨਹੀਂ ਤੈ ਠਾਉ, ਨਾ ਤਸਵੀਸ ਖਿਰਾਜ ਨਾ ਮਾਲ। ਕੁਝ ਨਹੀਂ ਹੈ ਮੇਰੇ ਕੋਲ, ਕੋਈ ਖੌਫ ਨਾ ਖਤਾ ਨਾ ਤਰਸ ਜਵਾਲ। ਜਵਾਲ ਕਹਿੰਦੇ ਨੇ ਘਾਟੇ ਨੂੰ। ਮੈਨੂੰ ਕਦੇ ਘਾਟਾ ਨਹੀਂ। ਕਮਾਲ ਹੈ, ਹੱਥ ਵਿੱਚ ਕੋਈ ਪੈਸਾ ਨਹੀਂ, ਕੌਡੀ ਕੋਈ ਨਹੀਂ ਹੈ। ਜਵਾਲਾ ਸਿੰਘ, ਘਾਟਾ ਸਿੰਘ, ਜਵਾਲ, ਮੈਨੂੰ ਕੋਈ ਘਾਟਾ ਨਹੀਂ, ਕਮੀ ਨਹੀਂ ਮੇਰੇ ਕੋਲ। ਵਹਾਂ ਵਸੈ ਗਨੀ ਮਾਮੂਰ, ਜਿੱਥੇ ਮੈਂ ਵਸਦਾ ਬੜੇ ਬੜੇ ਅਮੀਰ ਰਹਿੰਦੇ ਨੇ। ਫਿਰ ਮਰਜ਼ੀ ਵੀ ਮੇਰੀ ਚੱਲ ਰਹੀ ਹੈ। ਜਿਉਂ ਜਿਉਂ ਸੈਲ ਕਰੈ ਤਿਉ ਭਾਵੈ, ਮਹਿਰਮ ਮਹਿਲ ਨਾ ਕੋ ਅਟਕਾਵੇ। ਕਹਿੰਦੇ ਮੈਂ ਉਸ ਪਰਮਾਤਮਾ ਦੇ ਮਹਿਲ ਦਾ ਭੇਤੀ ਹੋ ਗਿਆ, ਜਿੱਥੇ ਮਰਜ਼ੀ ਜਾਵਾਂ। ਜਿਵੇਂ ਹੁਣੇ ਤੁਸੀਂ ਕਿਸੇ ਬਹੁਤ ਵੱਡੇ ਦਫ਼ਤਰ ਵਿੱਚ, ਸੈਕਟਰੀਏਟ, ਸਕੱਤਰੇਤ ਵਿੱਚ ਸਰਵਿਸ ਕਰਦੇ ਹੋ, ਜਿਹੜੇ ਉੱਥੇ ਜਾਣ ਆਉਣ ਵਾਲੇ ਨੇ ਉਹਨਾਂ ਦਾ ਪਾਸ ਬਣਿਆ, ਉਹ ਜਿਵੇਂ ਮਰਜ਼ੀ ਜਾਣ, ਮੇਰੇ ਵਰਗੇ ਨੂੰ ਥੋੜਾ ਜਾਣ ਦੇਣਗੇ ਜੀ, ਨਹੀਂ ਜਾਣ ਦੇਣਗੇ। ਉਹ ਮਹਿਰਮ ਮਹਿਲ, ਸੋਗ, ਚਿੰਤਾ, ਬੇਗਮਪੁਰਾ ਕੀ ਹੈ। ਉੱਥੇ ਜਿਵੇਂ ਮਰਜ਼ੀ ਆਪਣੇ ਮਹਿਲ, ਮਹਿਲ ਮੈਂ ਬੈਠੇ ਅਗਮ ਅਪਾਰ, ਉਹ ਅੰਦਰ ਬਾਹਰ ਜਾ ਸਕਦਾ ਹੈ। ਗੁਰਮੁਖ ਆਏ ਜਾਏ ਨਿਸੰਗ। ਇਹ ਅੰਦਰ ਦੀ ਪ੍ਰਕਿਰਿਆ ਹੈ, ਮਹਿਲ ਅੰਦਰ ਹੀ ਹੈ ਸਾਡੇ।
ਉਹ ਉਹਦੇ ਕੋਲ ਪਾਸ ਹੈ, ਜਦੋਂ ਮਰਜ਼ੀ ਜਾਏ। ਨਾ ਉਹਨੂੰ ਮਾਇਆ ਰੋਕਦੀ ਹੈ, ਨਾ ਪਰਿਵਾਰ ਰੋਕਦਾ ਹੈ, ਨਾ ਕਾਰੋਬਾਰ ਰੋਕਦਾ ਹੈ, ਨਾ ਰੋਗ ਰੋਕਦਾ ਹੈ, ਨਾ ਸੋਗ ਰੋਕਦਾ, ਕੋਈ ਚੀਜ਼ ਨਹੀਂ। ਹਰ ਦਸ਼ਾ ਵਿੱਚ, ਹਰ ਦਿਸ਼ਾ ਵਿੱਚ ਉਹ ਜਾ ਸਕਦਾ ਹੈ। ਰੋਗ ਸੋਗ ਸਭ ਦੁੱਖ ਬਿਨਾਸੇ, ਸਤਿਗੁਰ ਕੀ ਸਰਨਾਈ। ਰਹਿੰਦਾ ਕਿੱਥੇ ਹੈ? ਗੁਰੂ ਕੋਲ। ਹੁਣ ਗੁਰੂ ਤੇ ਪਰਮਾਤਮਾ ਵਿੱਚ ਅੰਤਰ ਨਹੀਂ। ਗੁਰੂ ਨੇ ਘਰ ਦਿਖਾ ਦੇਣਾ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਉੱਥੇ ਤਾਂ ਹਰ ਵਕਤ ਵੱਜ ਰਿਹਾ, ਪੰਚ ਸ਼ਬਦ ਧੁਨ ਘਰ ਧੁਨ ਬਾਜੈ ਸ਼ਬਦ ਨਿਸ਼ਾਨ। ਕਰਨਾ ਨਹੀਂ ਪੈਂਦਾ, ਉੱਥੇ ਹੋ ਰਿਹਾ, ਹੋ ਰਿਹਾ। ਅਸੀਂ ਕਰਦੇ ਬਹੁਤ ਕੁਝ ਹੁੰਦਾ ਨਹੀਂ, ਉੱਥੇ ਕਰਨਾ ਨਹੀਂ ਪੈਂਦਾ, ਹੋ ਰਿਹਾ, ਬਸ ਆਨੰਦ ਲੈ ਰਿਹਾ। ਜਿਵੇਂ ਵੱਡੇ ਵੱਡੇ ਲੋਕਾਂ ਕੋਲ ਧਨ ਕਮਾਣਾ ਥੋੜਾ ਪੈਂਦਾ, ਆ ਰਿਹਾ, ਆ ਰਿਹਾ, ਆ ਰਿਹਾ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਹੋਰ ਕੀ ਹੁੰਦਾ ਹੈ? ਗੁਰ ਕੇ ਚਰਨ ਹਿਰਦੈ ਵਸਾਏ, ਮਨ ਚਿੰਤਤ ਸਗਲੇ ਫਲ ਪਾਏ। ਜਦੋਂ ਗੁਰੂ ਦੇ ਚਰਨ ਹਿਰਦੇ ਵਿੱਚ ਵਸ ਜਾਣ, ਗੁਰੂ ਦੇ ਚਰਨ, ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸ ਜਾਣ, ਕੰਠ ਨਹੀਂ ਕਿਹਾ, ਹਿਰਦੇ ਵਿੱਚ, ਜ਼ਿਹਨ ਵਿੱਚ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਜਦੋਂ ਵਸ ਗਏ, ਕਹਿੰਦੇ ਫਿਰ ਕੀ ਹੋਇਆ? ਜੋ ਚਾਹੀਦਾ ਸੀ ਉਹ ਮਿਲ ਗਿਆ। ਜੋ ਚਾਹਤ ਸੋਹੀ ਮੈਂ ਪਾਇਆ, ਅਬ ਢੂੰਡਣ ਕਹਾਂ ਕੋ ਜਾਇਆ। ਚਾਹਨਾ ਰਹਿੰਦੀ ਹੋਈ ਨਹੀਂ ਕੋਈ ਸਾਧ ਸੰਗਤ ਜੀ, ਮੰਗੇਗਾ ਕੀ ਇੱਥੇ? ਐਡੀ ਵੱਡੀ ਚੀਜ਼ ਮਿਲ ਗਈ ਹੈ ਨਾਮ, ਉਹਦੇ ਬਰਾਬਰ ਦੀ ਕੋਈ ਚੀਜ਼ ਨਹੀਂ। ਨਾਮ ਤੁਲ ਕਛ ਅਵਰ ਨਾ ਹੋਏ, ਹੈ ਹੀ ਕੋਈ ਚੀਜ਼ ਨਹੀਂ ਨਾਮ ਵਰਗੀ। ਮਾਇਆ ਦਾ ਕੋਈ ਅਵਸਥਾ, ਕੋਈ ਰਾਜ ਨਹੀਂ, ਕੋਈ ਸਮਾਜ ਨਹੀਂ ਉਹਦੇ ਬਰਾਬਰ, ਕੋਈ ਚੀਜ਼ ਨਹੀਂ ਨਾਮ ਦੇ ਬਰਾਬਰ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਈ, ਕੋਈ ਚੀਜ਼ ਬਰਾਬਰ ਨਹੀਂ। ਸਾਰੇ ਸ਼ਲੋਕਾਂ ਤੋਂ ਬਾਅਦ ਪਾਤਸ਼ਾਹ ਨੇ ਸ਼ਲੋਕ ਉਚਾਰਨ ਕੀਤਾ ਹੈ। ਅਗਨ ਬੁਝੀ ਸਭ ਹੋਈ ਸ਼ਾਂਤ, ਕਰ ਕਿਰਪਾ ਗੁਰ ਦੀਨੀ ਦਾਤ। ਜਦੋਂ ਗੁਰੂ ਨੇ ਨਾਮ ਦੀ ਦਾਤ ਦਿੱਤੀ, ਸਾਰੀ ਅੱਗ ਬੁਝ ਗਈ। ਅਗਨ ਬੁਝੀ, ਤ੍ਰਿਸ਼ਨਾ ਦੀ ਅੱਗ, ਵਿਕਾਰਾਂ ਦੀ ਅੱਗ, ਧੰਦੇ ਦੀ ਅੱਗ, ਪਤਾ ਨਹੀਂ ਕਿਤਨੀਆਂ ਅੱਗਾਂ ਅੰਦਰ ਚੱਲਦੀਆਂ। ਕੈਡੀ ਕੁ ਅੱਗ ਹੈ ਇਹ, ਬੁਝਾਉਣੀ ਸੌਖੀ ਨਹੀਂ ਹੈ। ਕੋਈ ਫਾਇਰ ਬ੍ਰਿਗੇਡ ਇਸ ਨੂੰ ਬੁਝਾ ਨਹੀਂ ਸਕਦਾ। ਸਾਧ ਸੰਗਤ ਜੀ, ਇਤਨੀ ਕਹਿ ਪਾਤਾਲੀ ਆਕਾਸ਼ੀ ਸਖਣੀ, ਲਹਿਬਰ ਬੁੱਝੀ ਖਾਈ ਰੇ। ਪਤਾਲ ਤੋਂ ਲੈ ਕੇ ਆਕਾਸ਼ ਤੱਕ ਹੈ ਅੱਗ, ਬਚ ਨਹੀਂ ਸਕਦਾ ਕਿਤੇ। ਕਿਹੜੀ ਫਾਇਰ ਬ੍ਰਿਗੇਡ ਇਸ ਨੂੰ, ਇਹ ਦਿਖਦੀ ਵੀ ਨਹੀਂ ਹੈ। ਗੁੱਝੀ ਭਾਹੇ ਜਲੈ ਸੰਸਾਰਾ, ਭਗਤ ਨਾ ਵਿਆਪੈ ਮਾਇਆ। ਇਹ ਮਾਇਆ ਦੀ ਅੱਗ ਹੈ।
ਇਹ ਲੁਕਮੀ ਅੱਗ ਹੈ, ਗੁੱਝੀ ਭਾਹੇ, ਭਾਹੇ ਅੱਗ ਨੂੰ ਕਹਿੰਦੇ ਨੇ, ਲੁਕਮੀ ਅੱਗ ਹੈ, ਇਹਦੇ ਵਿੱਚ ਸਭ ਸੰਸਾਰ ਜਲ ਰਿਹਾ ਹੈ, ਇੱਕ ਭਗਤ ਨੂੰ ਨਹੀਂ ਲੱਗਦੀ ਇਹ, ਬਾਕੀ ਸਾਰਿਆਂ ਨੂੰ ਲੱਗਦੀ। ਉਹ ਬੁਝ ਗਈ ਅੱਗ, ਕਹਿੰਦੇ ਫਿਰ ਸ਼ਾਂਤ ਹੋ ਗਈ। ਸ਼ਾਂਤ ਹੀ ਸੰਤ ਹੁੰਦਾ ਹੈ, ਜਦੋਂ ਸ਼ਾਂਤ ਹੋ ਗਿਆ ਸੰਤ ਹੈ, ਫਿਰ ਉਸ ਸੰਤ ਦੇ ਨੇੜੇ ਆ ਜਾ, ਤੇਰਾ ਵੀ ਕੰਮ ਕਰ ਦੇਗਾ। ਸਾਧ ਜਨਾਂ ਕੇ ਪੂਜੇ ਪੈਰ, ਮਿਟੇ ਉਪੱਦਰ ਮਨ ਤੇ ਬੈਰ। ਸਾਂਤ ਸੰਤ ਬਣ ਗਿਆ। ਕਰ ਕਿਰਪਾ ਗੁਰ ਦੀਨੀ ਦਾਤ, ਇਹ ਮੈਨੂੰ ਨਾਮ ਦੀ ਦਾਤ ਦਿੱਤੀ। ਨੀ ਥਾਵੇਂ ਕੋ ਗੁਰ ਦੀਨੋ ਥਾਨ, ਨਿਮਾਨੇ ਕੋ ਗੁਰ ਕੀਨੋ ਮਾਨ। ਮੈਂ ਨਿਥਾਵਾਂ ਸੀ, ਮੈਨੂੰ ਥਾਂ ਮਿਲ ਗਿਆ। ਥਾਂ ਕਿੱਥੇ ਮਿਲੀ ਥਾਂ? ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗਾ ਦਾਗ, ਦਾਗ ਦੋਖ ਮੂੰਹ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਪਰਮਾਤਮਾ ਦੀ ਹਜ਼ੂਰੀ ਵਿੱਚ ਥਾਂ ਨਹੀਂ ਸੀ। ਡੱਲੇ ਨੂੰ ਕਿਹਾ ਪਾਤਸ਼ਾਹ ਨੇ, ਬੜੀ ਸੇਵਾ ਕਰਦਾ ਸੀ, ਨਾਲ ਨਾਲ ਰਹਿੰਦਾ ਸੀ। ਜਦੋਂ ਪਾਤਸ਼ਾਹ ਰਹੇ, ਕਹਿੰਦੇ ਸਤਿਗੁਰੂ ਜੀ ਕਹਿੰਦੇ ਭਾਈ ਬੜੀ ਸੇਵਾ ਕਰਦਾ, ਮੰਗ ਲੈ ਕੋਈ। ਕਹਿੰਦੇ ਪੀੜ੍ਹੀ ਜਿੰਨੀ ਥਾਂ ਆਪ ਦੀ ਹਜ਼ੂਰੀ ਵਿੱਚ ਦੇ ਦਿਓ। ਸਰੀਰ ਤਿਆਗਣ ਤੋਂ ਬਾਅਦ ਕਹਿੰਦੇ ਨਹੀਂ ਮਿਲਦੀ, ਉਹ ਨਹੀਂ ਮਿਲਦੀ, ਹੋਰ ਲੈ ਲੈ ਜੋ ਮਰਜ਼ੀ ਦੁਨਿਆਵੀ ਚੀਜ਼ ਹੋਰ ਲੈ ਲੈ। ਸੋ ਉਹ ਜਾਂ ਦਰਗਹਿ ਬੈਸਣ ਨਾਹੀ ਜਾਏ, ਜਿਹੜੀ ਤੇ ਜਗ੍ਹਾ ਨਹੀਂ ਉੱਥੇ ਜਗ੍ਹਾ ਦੇ ਦਿੱਤੀ, ਥਾਂ ਦੇ ਦਿੱਤੀ। ਦਰਗਾਹ ਥਾਂ ਥੋੜਾ ਦਿੰਦਾ ਉਹ। ਗੁਰਮੁਖ ਜਨਮ ਸਵਾਰ ਦਰਗਹਿ ਚਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮਲਿਆ। ਦਰਗਾਹ ਹੀ ਸਾਰੀ ਮਲ ਲੈਂਦਾ ਉਹ ਜਿਹਨੂੰ ਮਰਜ਼ੀ ਬਿਠਾ ਦੇ, ਉਹ ਤਾਂ ਉਸੇ ਵਰਗਾ ਹੋ ਜਾਂਦਾ ਨਾ, ਫਰਕ ਥੋੜਾ। ਦਰਗਾਹ ਵੀ ਉਸੇ ਦੀ ਹੈ, ਹਜ਼ੂਰੀ ਵੀ ਉਸੇ ਦੀ ਹੈ, ਪਰਮਾਤਮਾ ਵੀ ਉਸੇ ਦਾ ਹੈ। ਜਬ ਹਮ ਰਾਮ ਆਪਣਾ ਕਰ ਜਾਣਿਆ, ਤਬ ਲੋਗਨ ਕਾਹੇ ਦੁਖ ਮਾਨਿਆ। ਕਿਹੜਾ ਨੇੜੇ ਜਾਂਦਾ ਉਹਦੇ? ਜਾਏਗਾ ਤਾਂ ਦਰਗਾਹ ਨਾਲ ਲੈ ਜਾਏਗਾ। ਉਹ ਤਾਂ ਸਾਰੇ ਨੂੰ ਲੈ ਜਾ। ਸੰਗੀ ਸਾਥੀ ਸਗਲ ਤਰਾਈ, ਹਰ ਕਾ ਨਾਮ ਹਿਰਦੈ ਸੁਧ ਧਿਆਈ। ਉੱਥੇ ਹੀ ਹੈ ਨਾ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਨਿਥਾਵੇਂ ਕੋ ਗੁਰ ਦੀਨੋ ਥਾਂ, ਨਿਮਾਨੇ ਕੋ ਗੁਰ ਕੀਨੋ ਮਾਨ। ਫਿਰ ਵਡਿਆਈ ਵੀ ਬਹੁਤ ਵੱਡੀ ਤੇ ਰੇ ਰੇ ਦਰਗਹਿ ਕਹਿ ਨ ਕੋ, ਆਓ ਬੈਠ ਆਦਰ ਸਭ ਦੂਰ। ਸਾਨੂੰ ਦਰਗਾਹ ਦੁਰਗਾ ਕੀ, ਪਹਿਲਾਂ ਜਮ ਨੇ ਹੀ ਸੋਝੀ ਮਾਰ ਦੇਣੀ ਹੈ ਜਦੋਂ ਲੈ ਜਾਏਗਾ। ਨਾਮ ਤੋਂ ਬਿਨਾਂ ਜਮ ਨੇ ਹੀ ਸੋਝੀ ਮਾਰ ਦੇਣੀ ਹੈ। ਲੈ ਜਾਸੀ ਪੱਤ ਗਵਾਏ ਜੀਉ, ਹੋ ਪੱਤ ਨੂੰ ਵੀ ਛੱਡੋ।
ਹੱਥ ਮਰੋੜੇ ਤਨ ਕਪੈ ਸਿਆਹੂ ਹੋਵਾ ਸੇਤ, ਪਕੜ ਚਲਾਏ ਨ ਦੂਤ ਜਮ ਕਿਸੈ ਨਾ ਦੇਨੀ ਭੇਤ। ਦੱਸੋ ਫਿਰ ਕਿਵੇਂ ਹੋਵੇਗਾ? ਨਾਮ ਤੋਂ ਬਿਨਾਂ ਨਹੀਂ ਛੱਡਦਾ। ਮਾਨ ਉੱਥੇ ਵਡਿਆਈ ਹੈ, ਇੱਥੇ ਡੰਡੇ ਪੈਣੇ ਨੇ। ਬੰਧਨ ਕਾਟ ਸੇਵਕ ਕਰ ਰਾਖੇ, ਅੰਮ੍ਰਿਤ ਬਾਨੀ ਰਸਨਾ ਚਾਖੇ। ਫਿਰ ਬੰਧਨ ਕੱਟ ਦਿੱਤੇ ਤਾਂ ਸੇਵਕ ਬਣੇਗਾ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁਰ ਨ ਗਰਭ ਮਝਾਰੀ ਜੀਉ। ਇਹ ਨਹੀਂ ਤੁੜਵਾਉਣਾ ਚਾਹੁੰਦੇ ਅਸੀਂ, ਬੰਧਨ ਪਵਾਉਣ ਤਾਂ ਆਉਂਦੇ ਆ ਇੱਥੇ ਵੀ ਮੇਰਾ ਬੰਧਨ ਹੋਰ ਪਾ। ਜੋ ਵੀ ਅਸੀਂ ਮੰਗ ਰਹੇ ਹਾਂ ਨਾਮ ਤੋਂ ਬਿਨਾਂ ਸਭ ਬੰਧਨ ਹੈ। ਕੁਛ ਵੀ ਮੰਗਦਾ ਹੈ ਤਾਂ ਬੰਧਨ ਹੈ। ਪਾਤਸ਼ਾਹ ਕਹਿੰਦੇ ਨੇ ਕੱਟ ਦਿੱਤੇ ਬੰਧਨ, ਸੇਵਕ ਬਣਾ ਲਿਆ, ਸੇਵਕ ਕਰ ਰਾਖੇ। ਫਿਰ ਕੀ ਕਰਦਾ ਹੈ ਸੇਵਕ? ਅੰਮ੍ਰਿਤ ਬਾਣੀ ਰਸਨਾ ਚਾਖੇ। ਉਹ ਜਿਹੜੀ ਨਾਮ ਰੂਪੀ ਬਾਣੀ ਸਿਫਤ ਸਲਾਹ, ਅੰਮ੍ਰਿਤ ਬਾਣੀ ਸਿਫਤ ਸਲਾਹ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ, ਬਾਦਸ਼ਾਹ ਵਾਂਗੂ ਰਹਿੰਦਾ ਹੈ ਭਾਵੇਂ ਹੱਥ ਵਿੱਚ ਇੱਕ ਟਕਾ ਨਾ ਹੋਵੇ। ਸਤਿਗੁਰੂ ਜੀ ਕਹਿੰਦੇ ਨੇ ਉਹ ਰਸਨਾ ਦੁਆਰਾ ਸਵਾਦ ਲੈਂਦਾ ਚਾਖੇ। ਬਾਣੀ ਆਪਾਂ ਸਾਰੇ ਪੜ੍ਹਦੇ ਹਾਂ, ਨਾਮ ਸਾਰੇ ਜਪਦੇ ਹਾਂ, ਸਵਾਦ ਰਸਕ ਰਸਕ ਗੁਣ ਗਾਵੇ। ਵੱਡੇ ਭਾਗ ਪੂਜ ਗੁਰ ਚਰਨਾ, ਸਗਲ ਤਿਆਗ ਪਾਈ ਪ੍ਰਭ ਸਰਨਾ। ਪਰ ਇਹ ਕੰਮ ਭਾਈ ਆਮ ਨਹੀਂ ਹੋ ਸਕਦਾ। ਵੱਡੇ ਭਾਗਾਂ ਦੁਆਰਾ ਕੋਈ ਗੁਰੂ ਦੇ ਚਰਨਾਂ ਨੂੰ ਪੂਜਦਾ ਹੈ। ਜਿਹਦਾ ਪੂਰਾ ਭਾਗ ਹੋਵੇ, ਜਿਸ ਦਾ ਵੱਡਾ ਭਾਗ ਹੋਵੇ। ਵੱਡੇ ਭਾਗ ਭੇਟੇ ਗੁਰਦੇਵਾ, ਵੱਡੇ ਭਾਗ, ਵਡ ਭਾਗੀ ਸਤ ਸੰਗਤ ਪਾਵੈ ਵੱਡਾ ਭਾਗ। ਗੁਰ ਪੂਰਾ ਭੇਟਿਓ ਵਡ ਭਾਗੀ ਵੱਡਾ ਭਾਗ। ਭੇਟਿਆ ਜਿਹਨੂੰ ਮਿਲ ਗਿਆ ਤੇ ਉਹੀ ਮਨੁੱਖ ਫਿਰ ਹੁਕਮ ਮੰਨ ਸਕਦਾ ਹੈ। ਸਾਧ ਸੰਗਤ ਜੀ, ਇਹ ਤੋਂ ਪਹਿਲਾਂ ਨਹੀਂ ਮੰਨ ਸਕਦਾ। ਜਿਸ ਗੁਰ ਪੂਰਾ ਭੇਟਸੀ ਸੋ ਚੱਲੈ ਰਜਾਏ, ਉਹ ਰਜਾ ਵਿੱਚ ਤੁਰਦਾ। ਫਿਰ ਰਜਾ ਵਿੱਚ ਤੁਰਨ ਵਾਲਾ ਇਹ ਅਵਸਥਾ ਪਾਉਂਦਾ ਹੈ। ਪਾਤਸ਼ਾਹ ਕਹਿੰਦੇ ਨੇ ਇਹ ਵੱਡੇ ਭਾਗਾਂ ਦੁਆਰਾ ਗੁਰੂ ਦੇ ਚਰਨਾਂ ਦੀ ਪੂਜਾ ਮਿਲ ਗਈ, ਸੇਵਾ ਮਿਲ ਗਈ। ਸਗਲ ਤਿਆਗ ਪਾਈ ਪ੍ਰਭ ਸਰਨਾ। ਉਹਨੇ ਸਭ ਕੁਝ ਹੋਰ ਤਿਆਗ ਦਿੱਤਾ, ਪ੍ਰਭੂ ਦੀ ਸ਼ਰਨ ਮਿਲ ਗਈ। ਜੇ ਪ੍ਰਭੂ ਦੀ ਸ਼ਰਨ ਵਿੱਚ ਕਿਹੜੀ ਚੀਜ਼ ਨਹੀਂ ਹੈ? ਧਨ ਨਹੀਂ ਹੈ, ਗਿਆਨ ਨਹੀਂ ਹੈ, ਕਿਹੜੀ ਚੀਜ਼ ਨਹੀਂ ਹੈ ਜਿਹੜੀ? ਕਿਆ ਨਾਹੀ ਘਰ ਤੇਰੇ, ਕਿਹੜੀ ਚੀਜ਼ ਨਹੀਂ ਹੈ ਉਹਦੇ ਘਰ ਦੇ ਵਿੱਚ? ਸਾਰਾ ਘਰ ਹੀ ਉਹਦਾ ਮਿਲ ਗਿਆ। ਜੋ ਕੁਛ ਠਾਕੁਰ ਕਾ ਸਾ ਸੇਵਕ ਕਾ, ਜਿੰਨਾ ਰੱਬ ਦੀ ਵਸਤੂ ਹੈ ਸਾਰੀ ਸੇਵਕ ਦੀ ਹੋ ਜਾਂਦੀ ਹੈ।
ਐਸੀ ਹੈ ਗੁਰੂ ਦੀ ਵਡਿਆਈ। ਗੁਰੂ ਨਾਨਕ ਜਾ ਕੋ ਭਇਆ ਦਿਆਲਾ, ਸੋ ਜਨ ਹੋਆ ਸਦਾ ਨਿਹਾਲਾ। ਭਾਈ ਗੁਰੂ ਨਾਨਕ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਕਹਿੰਦੇ ਜਿਸ ਤੇ ਗੁਰੂ ਨਾਨਕ ਭਾਵ ਮੇਰੇ ਤੇ ਗੁਰੂ ਰਾਮਦਾਸ ਜੀ ਦਇਆਵਾਨ ਹੋ ਗਏ ਨੇ। ਆਪਾਂ ਕਹਾਂਗੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਤੇ ਦਇਆਵਾਨ ਹੋ ਗਏ ਨੇ। ਜੇ ਦਿਆਲੂ ਨੇ, ਸਾਡੇ ਤੇ ਦਇਆਵਾਨ ਨੇ, ਤਾਂ ਹੀ ਇੱਥੇ ਬੁਲਾ ਕੇ ਇਹ ਵਿਚਾਰ ਕਰਾ ਰਹੇ ਨੇ, ਤਾਂ ਹੀ ਸੇਵਾ ਕਰਾਈ ਹੈ ਤੁਹਾਡੇ ਤੋਂ, ਤਾਂ ਹੀ ਤੁਸੀਂ ਆਏ ਹੋ। ਜੇ ਦਿਆਲ ਹੈ, ਵੈਸੇ ਨਹੀਂ, ਦਇਆ ਹੈ ਉਹਦੀ। ਸੋ ਜਨ ਹੋਆ ਸਦਾ ਨਿਹਾਲਾ, ਉਹ ਨਿਹਾਲ ਹੋ ਜਾਂਦਾ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਉਹ ਸਦਾ ਲਈ ਨਿਹਾਲ ਹੋ ਜਾਂਦਾ ਹੈ ਜਿਸ ਮਨੁੱਖ ਤੇ ਗੁਰੂ ਦਿਆਲ ਹੋ ਗਿਆ, ਪਰਮਾਤਮਾ ਦਿਆਲ ਹੋ ਗਿਆ। ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ, ਸੁਖ ਪਾਇਆ ਜਨ ਪ੍ਰਸਾਦ, ਦੁੱਖ ਸਭ ਮੇਟਿਆ। ਸਾਰਾ ਦੁੱਖ ਦੂਰ ਹੋ ਜਾਂਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ।